ਉਸ ਦੇ ਉੱਤੇ ਹੱਥ ਰੱਖ ਕੇ ਫਰਮਾਇਆ, "ਦੱਸ ਮੈਂ ਕੌਣ ਹਾਂ?" ਉਹ ਰੋਂਦੇ ਹੋਏ ਕਹਿਣ ਲੱਗਾ, "ਹੇ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ, ਮੈਂ ਆਪ ਜੀ ਤੇ ਸਦਕੇ ਜਾਵਾਂ, ਆਪ ਜੀ ਦੇ ਇਲਾਵਾ ਕੌਣ ਹੋ ਸਕਦਾ ਹੈ ਜਿਹੜਾ ਇੱਕ ਦਬੇ ਕੁਚਲੇ ਅਤੇ ਗਰੀਬ ਅਤੇ ਬੇਸਹਾਰਾ ਇਨਸਾਨ ਦੇ ਨਾਲ ਇੰਨਾ ਪ੍ਰੇਮ ਅਤੇ ਸਤਿਕਾਰ ਕਰ ਸਕਦਾ ਹੈ?" ਜਮਾਤ ਅਹਿਮਦੀਆ ਦੇ ਮਿਰਜ਼ਾ ਮਸਰੂਰ ਅਹਿਮਦ ਸਾਹਿਬ ਜੀ ਅੱਗੇ ਫਰਮਾਉਂਦੇ ਹਨ, ਜਿਹੜਾ ਵੀ ਧਰਮ ਸੰਸਾਰ ਵਿੱਚ ਅਮਨ ਤੇ ਸ਼ਾਂਤੀ ਨੂੰ ਸਥਾਪਿਤ ਕਰਨ ਲਈ ਕੰਮ ਕਰਦਾ, ਕਰੀਏ ਕਿ ਅਸੀਂ ਸਾਰੇ ਹੀ ਆਪਸ ਵਿੱਚ ਰਲ ਕੇ ਸੰਸਾਰ ਵਿੱਚ ਅਮਨ ਅਤੇ ਸ਼ਾਂਤੀ ਦੀ ਸਥਾਪਨਾ ਕਰਾਂਗੇ। ਰੱਬਾ, ਸਿੱਖ, ਹਿੰਦੂ, ਮੁਸਲਿਮ, ਈਸਾਈ ਨੂੰ ਪ੍ਰੇਮੀ ਬਣਾ ਦੇ। ਰੱਬ ਕਰੇ ਅਜਿਹਾ ਹੀ ਹੋਵੇ। Love for all, hatred for none, ਮੁਹੱਬਤ ਸਭ ਨਾਲ।
इसी तरह मिस्टर विजय कुमार, BNO officer, खाकसार हम सब की तरफ से हर दो मुअज़्ज़ज़ मेहमान सदारती खिताब होगा, जिसके लिए खाकसार सदर इजलास से दरख्वास्त करते हैं कि तशरीफ़ लाएँ।
उन सब का मैं तहे दिल से हमने ये देखा और ये सुना कि जमात अहमदिया की जान दरअसल खिलाफत अहमदिया है, यानी जो रूहानी इमाम, जो जमात अहमदिया के स्पिरिचुअल वर्ल्ड वाइड लीडर हज़रत मिर्ज़ा मसरूर अहमद साहब हैं, उनके मार्गदर्शन में और उनकी हिदायत पर जमात अहमदिया जो भी काम करती है, वो करती है। इसी तरह आज के प्रोग्राम में हमने ये भी सुना है कि विश्व शांति के लिए इस्लाम की क्या शिक्षाएं हैं और जमात अहमदिया के सुप्रीम लीडर पूरी दुनिया में विश्व शांति के लिए क्या प्रयास कर रहे हैं और विश्व शांति के लिए क्या नसीहत पूरी दुनिया को फरमा रहे हैं, इसके हवाले से भी हमने डॉक्यूमेंट्री में भी, इसी तरह ज्ञानी जी ने जो तकरीर की है, उसमें भी हमने नसाइह सुने हैं।
ਅੱਜ ਅਹਿਮਦੀਆ ਜਮਾਤ ਦੇ ਖਿਲਾਫਤ ਦਿਵਸ ਦੇ ਸਬੰਧ ਦੇ ਵਿੱਚ ਅਸੀਂ ਜਿਹੜਾ ਅਹਿਮਦੀਆ ਗਰਾਊਂਡ ਵਿੱਚ ਪਹੁੰਚੇ ਆ। ਇਹ ਜਿਹੜਾ ਦਿਨ ਹੈ ਸਾਡੇ, ਇਹ ਗੁਰਤਾ ਗੱਦੀ ਦੀ ਦਿਵਸ ਦੇ ਤੌਰ ਤੇ ਮਨਾਇਆ ਜਾਂਦਾ। ਇਹ ਦਿਨ ਜਿਹੜਾ 27 ਤਰੀਕ ਨੂੰ ਜਿਹੜਾ ਹੈ ਇਹ ਮਨਾਇਆ ਜਾਂਦਾ। ਉਹਦੇ ਸਬੰਧ ਵਿੱਚ ਅੱਜ ਸਰਬੱਤ ਧਰਮ ਸੰਮੇਲਨ ਜਿਹੜਾ ਹੈ ਅਹਿਮਦੀਆ ਜਮਾਤ ਵੱਲੋਂ ਕਰਵਾਇਆ ਗਿਆ। ਉਹਦੇ ਵਿੱਚ ਇਹੋ ਹੀ ਸਾਰੀ ਜਿਹੜਾ ਸਾਡੇ ਕੋਲ ਨਤੀਜਾ ਜਿਹੜਾ ਨਿਕਲ ਕੇ ਆਉਂਦਾ ਹੈ, ਸਾਡੇ ਕੋਲ ਇਹੋ ਹੀ ਗੱਲ ਦੱਸੀ ਗਈ ਹੈ ਕਿ ਮਨੁੱਖਤਾ ਦੇ ਨਾਲ ਪਿਆਰ ਕੀਤਾ ਜਾਵੇ। ਮਨੁੱਖਤਾ ਦੇ ਪਿਆਰ ਦਾ ਸੰਦੇਸ਼ ਜਿਹੜਾ ਆ, ਉਹ ਸਾਰੀ ਦੁਨੀਆ ਤੱਕ ਫੈਲਾਇਆ ਗਿਆ। ਤੇ ਇਸ ਜਮਾਤ ਵੱਲੋਂ ਹਮੇਸ਼ਾ ਹੀ ਜਿਹੜਾ ਸਰਵ ਧਰਮ ਜਿਹੜਾ ਸੰਮੇਲਨ ਇਹ ਲਗਾਤਾਰ ਕਰਵਾਇਆ ਜਾ ਰਿਹਾ। ਤੇ ਇਹ ਸਮਾਜ ਦੇ ਵਿੱਚ ਬਹੁਤ ਸਾਰੇ ਛੋਟੇ ਤੋਂ ਲੈ ਕੇ ਵੱਡੇ ਤੱਕ ਕੰਮ ਜਿਹੜੀ ਹੈ ਜਮਾਤ ਕਰ ਰਹੀ ਹੈ। ਕੇਵਲ ਆਪਣੀ ਜਮਾਤ ਤੱਕ ਸੀਮਤ ਨਾ ਰਹਿ ਕੇ ਵੱਖ-ਵੱਖ ਸਕੂਲਾਂ ਦੇ ਵਿੱਚ ਵਾਟਰ ਕੂਲਰ ਲਗਾਣੇ, ਬੱਚਿਆਂ ਦੀਆਂ ਫੀਸਾਂ ਪੇ ਕਰਨੀਆਂ, ਪੌਦੇ ਲਗਾਣੇ, ਇੱਥੋਂ ਤੱਕ ਕਿ ਮਤਲਬ ਕਿ ਇਹਨਾਂ ਦੀ ਇਹੋ ਹੀ ਹੈ, ਇਹਨਾਂ ਦੇ ਖਲੀਫਾ ਸਾਹਿਬ ਜੀ ਨੇ ਇੱਕੋ ਹੀ ਸੰਦੇਸ਼ ਦਿੱਤਾ ਕਿ ਮਨੁੱਖਤਾ ਦੀ ਭਲਾਈ ਕਰਨੀ ਹੈ। ਇਸ ਕਰਕੇ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ, ਜਿਸ ਤਰ੍ਹਾਂ ਹਰੇਕ ਧਰਮ ਜਿਹੜਾ ਆ ਉਹ ਇਹੋ ਹੀ ਸਿਖਾਉਂਦਾ ਸਾਨੂੰ ਕਿ ਸਾਰੇ ਮਨੁੱਖ ਧਰਤੀ ਦੇ ਉੱਤੇ ਬਰਾਬਰ ਨੇ ਤੇ ਸਾਰਿਆਂ ਨਾਲ ਇੱਕੋ ਜਿਹਾ ਪਿਆਰ ਕੀਤਾ ਜਾਵੇ ਤੇ ਤਾਂ ਜੋ ਕਿ ਸਮਾਜ ਸਾਡਾ ਹੋਰ ਤਰੱਕੀਆਂ ਵਿੱਚ ਜਾਵੇ। ਧੰਨਵਾਦ ਜੀ।